ਸਾਰਿਆਂ ਨੂੰ ਪਿਆਰ ਭਰੀ ਸਸ਼ੇਕਾਲ ਜੀ ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਤੇ ਮਲਾਜ਼ਮਾਂ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤਰੀਕਾਂ ਦੇ ਤਰੀਕਾਂ ਜਿਹੜੀਆਂ ਪੈਨ ਸ਼ੁਰੂ ਹੋ ਗਈਆਂ ਨੇ ਇੱਕ ਮੀਟਿੰਗ ਜਿਹੜੀ ਹੈ ਵਿੱਚ ਮਲਾਜ਼ਮਾਂ ਨੂੰ ਕਾਫੀ ਜਿਹੜੀਆਂ ਆਪਣੀਆਂ ਮੰਗਾਂ ਸੰਬੰਧੀ ਆਸ ਹੁੰਦੀ ਹੈ ਤੇ ਸੋ ਦੋਸਤੋ ਲੇਕਿਨ ਜਿਹੜੀ ਪੰਜਾਬ ਸਰਕਾਰ ਹੈ ਮਲਾਜ਼ਮਾਂ ਨੂੰ ਬਾਰ ਬਾਰ ਮੀਟਿੰਗਾਂ ਦੇ ਕੇ ਮੁਲਤਵੀ ਕਰਦੀ ਆ ਰਹੀ ਹੈ ਮਲਾਜ਼ਮਾਂ ਨਾਲ ਬਹੁਤ ਹੀ ਵੱਡਾ ਜਿਹੜਾ ਹੈ ਧੋਖਾ ਕੀਤਾ ਜਾ ਰਿਹਾ ਹੈ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ ਆਪਣਾ ਜਿਹੜਾ ਸਮਾਂ ਲੰਘਾਉਂਦੀ ਆ ਰਹੀ ਹੈ ਸਰਕਾਰ ਕਿਉਂਕਿ ਪੰਜਾਬ ਸਰਕਾਰ ਦਾ ਸਮਾਂ ਸਿਰਫ 2 ਸਾਲ ਘੱਟ ਹੀ ਰਹਿ ਚੁੱਕਿਆ ਹੈ ਇਸ ਕਰਕੇ ਮੁਲਾਜ਼ਮਾਂ ਨੂੰ ਲਾਰੇ ਲੱਪੇ ਲਗਾ ਕੇ ਮੀਟਿੰਗਾਂ ਦੇ ਕੇ ਉਸ ਤੋਂ ਮੁਲਤਵੀ ਕੀਤਾ ਜਾ ਰਿਹਾ ਹੈ ਇਹ ਪਹਿਲੀ ਪਹਿਲੀ ਸਰਕਾਰ ਹੋਵੇਗੀ ਜੋ ਮੀਟਿੰਗਾਂ ਦੇ ਕੇ ਯੂਨੀਅਨ ਨੂੰ ਹਰ ਵਾਰ ਨਿਰਾਸ਼ਾ ਹੀ ਪੱਲੇ ਪੈਂਦੀ ਹੈ ਪੰਜਾਬ ਸਰਕਾਰ ਨੇ ਸੱਤ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨਾਲ 15 ਮਈ ਨੂੰ ਪੰਜਾਬ ਸਕੱਤਰ ਦੇ ਵਿੱਚ ਮੀਟਿੰਗ ਰੱਖੀ ਹੈ ਇਹ ਮੀਟਿੰਗ ਜਿਹੜੀ ਹੈ ਕੈਬਨਿਟ ਸਬ ਕਮੇਟੀ ਦੇ ਵੱਲੋਂ ਕੀਤੀ ਜਾਣੀ ਸੀ ਪਰ ਐਨ ਮੌਕੇ ਤੇ ਆ ਕੇ ਇਹ ਵੀ ਮੀਟਿੰਗ ਜਿਹੜੀ ਹੈ ਮੁਲਤਵੀ ਕਰ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ ਔਰ ਕਿਹਾ ਗਿਆ ਵੀ ਹੁਣ ਇਹ ਮੀਟਿੰਗ 26 ਮਈ ਨੂੰ ਹੋਵੇਗੀ ਜਿਹੜੀ ਮੁਲਾਜ਼ਮ ਜਥੇਬੰਦੀਆਂ ਦੀ ਜਿਹੜੀ ਲੀਡਰਸ਼ਿਪ ਨੇ 15 ਮਈ ਨੂੰ ਸਰਕਾਰ ਨੂੰ ਮਿਲਣ ਆਉਣਾ ਸੀ ਆਪਣੀਆਂ ਮੰਗਾਂ ਸੰਬੰਧੀ ਪੂਰੀ ਤਿਆਰੀ ਕਰ ਲਈ ਸੀ ਆਪਣੇ ਦੁੱਖ ਦੇ ਰੋਣੇ ਸੀ ਔਰ ਇੱਕ ਵਾਰੀ ਫਿਰ ਨਿਰਾਸ਼ਾ ਹੋ ਗਏ ਨੇ ਜਿਹੜੇ ਕਿ ਦਰਸਲ ਪਿਛਲੇ ਲੰਬੇ ਸਮੇਂ ਤੋਂ ਮੀਟਿੰਗਾਂ ਮੁੱਲਤਵੀ ਜਿਹੜੀਆਂ ਹੋਣ ਦਾ ਸਿਲਸਿਲਾ ਜਾ ਰਹੀ ਹੈ ਪਿਛਲੇ ਦਿਨੀ 30 ਅਪ੍ਰੈਲ ਨੂੰ ਵਿਤਮਨ ਦੀ ਹਰਪਾਲ ਸਿੰਘ ਜੀ ਮਾ ਜੀ ਨੇ ਭਰੋਸਾ ਦਿੱਤਾ ਸੀ ਮਲਾਜ਼ਮ ਪੈਨਸ਼ਨ ਸਾਂਝਾ ਫੰਡ ਨੂੰ ਪਰਸਨਲ ਵਿਭਾਗ ਦੇ ਵੱਲੋਂ 30 ਅਪ੍ਰੈਲ ਨੂੰ ਮਲਾਜ਼ਮ ਮੰਗਾ ਤੇ ਚਰਚਾ ਕਰਨੀਆਂ ਵਿਸ਼ੇਸ਼ ਮੀਟਿੰਗਾਂ ਰੱਖੀਆਂ ਸੀਗੀਆਂ ਤੇ ਉਹਨਾਂ ਨੂੰ ਜਿਹੜੀ ਕਿ ਇਸ ਸਬੰਧ ਦੇ ਵਿੱਚ ਦੋ ਫਰੰਟ ਦੇ ਆਗੂਆਂ ਨੂੰ ਜਿਹੜਾ ਸ਼ਾਮਲ ਹੋਣ ਦੇ ਲਈ ਵੀ ਕਿਹਾ ਗਿਆ ਸੀ ਪਰ ਜਦੋਂ ਜਿਹੜੇ 30 April ਨੂੰ ਦੇ ਦੋ ਅਗੋ ਉੱਥੇ ਪੁੱਛੇ ਤੇ ਐਨ ਮੌਕੇ ਤੇ ਆ ਕੇ ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਕਿ ਅੱਜ ਕੋਈ ਮੀਟਿੰਗ ਨਹੀਂ ਹੈ ਇਸ ਮੀਟਿੰਗ ਨੂੰ ਹਲਤ ਵੀ ਕਰ ਦਿੱਤਾ ਗਿਆ ਹੈ ਹਲੇ ਉਹ ਜਿਹੜੀ 30 April ਦੀ ਮੀਟਿੰਗ ਵੀ ਦੁਬਾਰਾ ਤੈਅ ਨਹੀਂ ਹੋਈ ਹੈ ਤੇ ਇਸੇ ਤਰ੍ਹਾਂ ਹੁਣ ਜਿਹੜੀ 15 ਮਈ ਦੀਆਂ ਮੀਟਿੰਗਾਂ ਜਿਹੜੀਆਂ ਨੇ ਉਹ 26 ਮਈ ਤੇ ਜਾ ਕੇ ਟੇਕੀਆਂ ਨੇ ਸਰਕਾਰ ਨੇ 15 April ਨੂੰ ਜਿਹੜਾ ਹੈ 3704 ਅਧਿਆਪਕ ਯੂਨੀਅਨ ਬੇਰੋਜ਼ਗਾਰ ਸਾਂਝਾ ਫਰੰਟ ਦੇ ਜਿਹੜੇ ਕਿ ਕੱਚੇ ਅਧਿਆਪਕ ਯੂਨੀਅਨ 10 ਸਾਲ ਦੀ ਸਰਵਿਸ ਪੂਰੀ ਕਰ ਚੁੱਕੇ ਅਧਿਆਪਕ ਯੂਨੀਅਨ ਦੇ ਨਾਲ ਜਿਹੜੇ ਕਿ ਫੀਲਡ ਦੇ ਵਰਕਸ਼ਾਪ ਵਰਕ ਯੂਨੀਅਨ ਇਸੇ ਤਰ੍ਹਾਂ ਦੇ ਇਹਨਾਂ ਸਾਰਿਆਂ ਨੂੰ ਮੀਟਿੰਗ ਦੇ ਲਈ ਸੱਦਿਆ ਸੀ ਇਹਨਾਂ ਨੂੰ ਇੱਕ ਦਿਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਜਿਹੜੀ ਹੈ ਦਫਤਰ ਹੈ ਜਿਹੜਾ ਉੱਥੇ ਇਹ ਮੀਟਿੰਗ ਕੀਤੀ ਜਾਣੀ ਸੀ ਪਰ ਇਹ ਮੀਟਿੰਗਾਂ ਜਿਹੜੀਆਂ ਨੇ ਹੁਣ ਜਿਹੜੀ ਹੈ 26 ਮਈ ਨੂੰ ਹੋਣਗੀਆਂ ਸੋ ਦੋਸਤੋ ਜਿਹੜੀ 26 ਮਈ ਨੂੰ ਮੀਟਿੰਗਾਂ ਜਿਹੜੀਆਂ ਹੋਣਗੀਆਂ ਉਹਦੇ ਵਿੱਚ ਜਿਹੜਾ ਇੱਕ ਲੈਟਰ ਵੀ ਜਾਰੀ ਕੀਤਾ ਜਿੱਦ ਕੀਤਾ ਗਿਆ ਇਸ ਸਬੰਧ ਦੇ ਵਿੱਚ ਉਹਦੇ ਵਿੱਚ ਇਹ ਵੀ ਸੰਕੇਤ ਦਿੱਤਾ ਹੈ ਕਿ ਇਸ ਮੀਟਿੰਗ ਦੇ ਵਿੱਚ ਸਿੱਖਿਆ ਵਿਭਾਗ ਜਲ ਸਪਲਾਈ ਵਿਭਾਗ ਦੇ ਉਦਯੋਗ ਵਿੱਚ ਸਖਲਾਈ ਵਿਭਾਗ ਦੇ ਜਿਹੜੇ ਅਧਿਕਾਰੀ ਵੀ ਸ਼ਾਮਿਲ ਹੋਣਗੇ ਸੋ ਦੋਸਤੋ ਇਹ ਦੇਖਣਾ ਹੋਵੇਗਾ ਕਿ ਕਿਹੜੀਆਂ ਇਹਨਾਂ ਮੰਗਾਂ ਦੀ ਜਿਹੜੀ ਮੁਲਾਜ਼ਮਾਂ ਦੀ ਮੰਗਾਂ ਦਾ ਕਿਹੜਾ ਹੱਲ ਨਿਕਲਦਾ ਸੋ ਦੋਸਤੋ ਲੈ ਕੇ ਹਾਜ਼ਰ ਹੋਵਾਂਗੇ ਨਵੀਆਂ ਅਪਡੇਟ ਧੰਨਵਾਦ ਜੀ